ਇੱਕ ਮੈਨੂੰ ਹੋਰ ਬੜੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਆਂਕੜਾ ਕਿ ਜਿਹੜੀਆਂ ਇਸ ਵਾਰ ਸਰਪੰਚਾਂ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਸਰਪੰਚਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਤਿੰਨ ਹਜ਼ਾਰ ਚੁਤਾਲੀ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜੀ ਕਿ ਅੱਜ ਤੱਕ ਦਾ ਇਤਿਹਾਸ ਦੇ ਅੰਦਰ ਸਭ ਤੋਂ ਰਿਕਾਰਡ ਤੋੜ ਜਾਣੀ ਕਿ ਇਹ ਹਿਸਟਰੀ ਹੈ ਜਿਹੜੀ ਇਹ ਡੇਟਾ ਬਣ ਚੁੱਕੇ ਹੈ। ਸੋ ਉਹਦੇ ਵਿੱਚ ਸਾਡੇ ਬੱਚੀਆਂ ਬੱਚੇ ਜਿਨ੍ਹਾਂ ਦੀ ਉਮਰ ਕੁੱਲ ਇੱਕੀ ਸਾਲ, ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਇੰਨੀ ਇੰਨੀ ਉਮਰ ਦੇ ਬੱਚੇ ਜਾਣੀ ਕਿ ਜਿੱਤ ਕੇ ਸਾਡੇ ਛੋਟੇ ਇਹ ਬੱਚੇ ਜਿਹੜੇ ਨੇ ਉਹ ਸਰਪੰਚ ਬਣ ਕੇ ਆਏ, ਯੰਗਸਟਰਜ਼ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਬੀਤੀ ਕੱਲ੍ਹ ਇੱਕ ਸੰਗਰੂਰ ਜ਼ਿਲ੍ਹੇ ਚੋਂ ਇੱਕ ਬੱਚੀ ਜਿਹਦੀ ਉਮਰ ਕੁੱਲ ਬਾਈ ਸਾਲ ਦੀ ਸੀ ਤੇ ਇੱਕੀ ਸਾਲ ਅੱਠ ਮਹੀਨੇ ਦੀ, ਉਹ ਸਾਡੀ ਧੀ ਰਾਣੀ ਉਹ ਸਰਪੰਚ ਬਣ ਕੇ ਜਿੱਤ ਕੇ ਆਈ ਹੈ। ਸੋ ਤੁਸੀਂ ਸੋਚੋ ਵੀ ਕਿੰਨੇ ਯੰਗਸਟਰਜ਼ ਨੂੰ ਸੇਵਾ ਕਰਨ ਦਾ ਇਹਦੇ ਵਿੱਚ ਮੌਕਾ ਮਿਲਿਆ। ਇਸ ਦੇ ਨਾਲ ਮੈਨੂੰ ਇਹ ਦੱਸਣ 'ਚ ਹੋਰ।